ਬਹੁਤ ਵੱਡੀ ਦਾਤ ਸਾਹਿਬ ਨੇ ਦਿੱਤੀ ਸਾਧ ਸੰਗਤ, ਜਿਹਦਾ ਆਨੰਦ ਤੁਸੀਂ ਮਾਣਦੇ ਪਏ ਹੋ ਸਾਰੇ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ। ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ। ਸਾਧ ਸੰਗਤ, ਦੁਨੀਆ ਦੇ ਰਾਜਿਆਂ ਨੂੰ ਚਿੰਤਾ ਹੁੰਦੀ ਹੈ ਵੀ ਸਾਡੀ ਕੋਈ ਪਦਵੀ ਨਾ ਲੈ ਲਵੇ, ਪਰ ਇਹ ਐਸਾ ਸ਼ਹਿਨਸ਼ਾਹ ਹੈ, ਇਹ ਐਸਾ ਬਾਦਸ਼ਾਹ ਹੈ, ਦਰਵੇਸ਼ ਹੈ, ਜਿਹਨੇ ਆਪਣੀ ਪਦਵੀ, ਆਪਣਾ ਰੁਤਬਾ ਆਪਣੇ ਖਾਲਸੇ ਦੀ ਝੋਲੀ 'ਚ ਪਾ ਦਿੱਤਾ। ਜਿਸ ਦਿਨ ਖਾਲਸਾ ਸਾਜਿਆ, ਖਾਲਸੇ ਨੂੰ ਇੱਕ ਮਰਤਬਾ ਦਿੱਤਾ, ਇੱਕ ਰੁਤਬਾ ਦਿੱਤਾ, ਕੱਲਾ ਆਪਣਾ ਬਾਣਾ ਨਹੀਂ ਦਿੱਤਾ ਸਾਧ ਸੰਗਤ, ਕੱਲਾ ਆਪਣਾ ਸਰੂਪ ਨਹੀਂ ਦਿੱਤਾ, ਕੱਲਾ ਆਪਣਾ ਤੇਜ ਪ੍ਰਤਾਪ ਨਹੀਂ ਦਿੱਤਾ, ਬਲਕਿ ਜਿਹੜਾ ਦੁਨੀਆ ਉੱਤੇ ਸਿਰਫ ਗੁਰੂ ਦਾ ਅਧਿਕਾਰ ਹੈ, ਗੁਰੂ ਸਾਹਿਬ ਜੀ ਨੇ ਆਪਣਾ ਅਧਿਕਾਰ ਵੀ ਆਪਣੇ ਖਾਲਸੇ ਨੂੰ ਦੇ ਦਿੱਤਾ। ਦੁਨੀਆ ਦੇ ਇਤਿਹਾਸ ਵਿੱਚ ਇਦਾਂ ਕਿਤੇ ਨਹੀਂ ਹੋਇਆ। ਇੱਥੇ ਜਿਉਂਦੇ ਜੀ ਪਿਤਾ ਆਪਣੇ ਰਾਈਟਸ ਜਿਹੜੇ ਆ ਉਹ ਆਪਣੀ ਔਲਾਦ ਨੂੰ ਦੇਣ ਨੂੰ ਤਿਆਰ ਨਹੀਂ ਹੁੰਦਾ, ਪਰ ਗੁਰੂ ਸਾਹਿਬ ਜੀ ਨੇ ਤੇਜ ਦਿਓ ਮੈਂ ਸਾਰਾ, ਆਪਣਾ ਸਰੂਪ, ਆਪਣਾ ਤੇਜ ਕਰਾਰਾ, ਆਪਣਾ ਬਾਣਾ ਦਿੱਤਾ, ਆਪਣਾ ਰੱਬੀ ਪ੍ਰਤਾਪ ਸਿੱਖ ਦੇ ਚਿਹਰੇ ਉੱਤੋਂ ਡਲਕਾਂ ਮਾਰੇ ਗਏ, ਬਖਸ਼ਿਸ਼ਾਂ ਕੀਤੀਆਂ। ਔਰ ਸਭ ਤੋਂ ਕਮਾਲ ਦੀ ਗੱਲ, ਜਿਸ ਦਿਨ ਖਾਲਸਾ ਸਾਜਿਆ ਉਸ ਦਿਨ ਤੋਂ ਬਾਅਦ ਜਿਹੜਾ ਸਿਰਫ ਗੁਰੂ ਦਾ ਅਧਿਕਾਰ ਹੈ, ਇਹਦੇ ਤੇ ਧਿਆਨ ਕੇਂਦਰਿਤ ਕਰਿਓ, ਜਿਹੜਾ ਸਿਰਫ ਗੁਰੂ ਦਾ ਰਾਈਟ ਹੈ ਉਹ ਵੀ ਮਹਾਰਾਜ ਨੇ ਖਾਲਸੇ ਨੂੰ ਦੇ ਦਿੱਤਾ। ਦੁਨੀਆ ਦੇ ਉੱਤੇ ਜੇ ਕਿਸੇ ਨੂੰ ਸ਼ਿਸ਼ ਬਣਾਉਣਾ ਹੈ, ਜੇ ਕਿਸੇ ਨੂੰ ਸਿੱਖ ਬਣਾਉਣਾ ਹੈ, ਜੇ ਕਿਸੇ ਨੂੰ ਦੀਕਸ਼ਤ ਕਰਨਾ ਹੈ, ਦੀਕਸ਼ਤ ਕਰਕੇ ਚੇਲਾ ਬਣਾਉਣਾ ਹੈ, ਤੇ ਸਿਰਫ ਤੇ ਸਿਰਫ ਗੁਰੂ ਦਾ ਅਧਿਕਾਰ ਹੁੰਦਾ ਹੈ, ਹੋਰ ਕੋਈ ਨਹੀਂ ਕਰ ਸਕਦਾ ਦੀਕਸ਼ਤ। ਪਰ ਮਹਾਰਾਜ ਨੇ ਖਾਲਸਾ ਸਾਜ ਕੇ ਇਹ ਮਾਣ ਖਾਲਸੇ ਦੀ ਝੋਲੀ 'ਚ ਪਾਇਆ ਕਿ ਅੱਜ ਤੋਂ ਬਾਅਦ ਅੰਮ੍ਰਿਤ ਦੀ ਦਾਤ ਦੇ ਕੇ ਸਿੰਘ ਸਜਾਉਣਾ ਗੋਬਿੰਦ ਸਿੰਘ ਨਹੀਂ ਸਜਾਏਗਾ, ਬਲਕਿ ਸ਼ੁਰੂਆਤ ਆਪਣੇ ਆਪ ਤੋਂ ਕੀਤੀ ਕਿ ਪਹਿਲਾਂ ਖਾਲਸਾ ਪੰਥ ਜੀ, ਗੁਰੂ ਖਾਲਸਾ ਜੀ, ਪਹਿਲਾਂ ਗੋਬਿੰਦ ਸਿੰਘ ਨੂੰ ਸਿੰਘ ਸਜਾਓ ਤੇ ਫਿਰ ਇਹ ਅਧਿਕਾਰ ਤੁਹਾਡੀ ਝੋਲੀ 'ਚ ਸਦਾ ਵਾਸਤੇ ਆ ਕਿ ਖਾਲਸਾ ਪੰਥ ਕਿਸੇ ਨੂੰ ਦੀਕਸ਼ਤ ਕਰੇਗਾ ਕਿ ਸਿੱਖ ਬਣਾਉਣ ਵਾਸਤੇ। ਸਿੱਖਾਂ ਦੇ ਸਮੂਹ ਵਿੱਚੋਂ ਪੰਜ ਚੁਣੇ ਜਾਣਗੇ, ਉਹ ਪੰਜ ਤਿਆਰ ਬਰ ਤਿਆਰ ਜਦੋਂ ਗੁਰੂ ਦੀ ਤਾਬਿਆ ਵਿੱਚ ਇਕੱਠੇ ਹੋਣਗੇ ਤੇ ਗੁਰੂ ਦੀ ਕਲਾ ਜਿਹੜੀ ਆ ਉਹ ਪੰਜਾਂ ਦੇ ਰਾਹੀਂ ਵਰਤੇਗੀ।
ਔਰ ਇੱਕ ਵੀ ਗੁਰਮੁਖੋ, ਇੱਕ ਵੀ ਮਿਸਾਲ ਐਸੀ ਨਹੀਂ ਕਿ ਸਤਿਗੁਰੂ ਜੀ ਨੇ ਖਾਲਸਾ ਸਾਜਣ ਤੋਂ ਬਾਅਦ ਕਿਸੇ ਨੂੰ ਆਪ ਦੀਕਸ਼ਤ ਕੀਤਾ ਹੋਵੇ, ਆਪ ਸ਼ਿਸ਼ ਬਣਾਇਆ ਹੋਵੇ, ਚੇਲਾ ਬਣਾਇਆ ਹੋਵੇ। ਵੈ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਐਸਾ ਰਾਜਾ ਕਿ ਜਿਹੜਾ ਕੰਗਾਲਾਂ ਨੂੰ ਰਾਜੇ ਬਣਾ ਦਿੰਦਾ ਹੈ, ਐਸਾ ਗੁਰੂ ਜਿਹੜਾ ਪੰਥ ਨੂੰ ਗੁਰੂ ਥਾਪ ਦਿੰਦਾ ਹੈ। ਸੱਚੇ ਪਾਤਸ਼ਾਹ ਹਜ਼ੂਰ ਸ਼੍ਰੀ ਮੁਕਤਸਰ ਸਾਹਿਬ ਤੋਂ ਜਦੋਂ ਬਠਿੰਡੇ ਗਏ ਤੇ ਬਠਿੰਡੇ ਤੋਂ ਦਮਦਮਾ ਸਾਹਿਬ ਗਏ ਮਹਾਰਾਜ। ਜਿਨ੍ਹਾਂ ਗੁਰਸਿੱਖਾਂ ਨੇ ਦਰਸ਼ਨ ਕੀਤੇ ਹੋਏ ਆ ਉਹਨਾਂ ਨੂੰ ਪਤਾ ਉਸ ਇਲਾਕੇ ਦਾ। ਮਾਲਵੇ ਖੇਤਰ 'ਚ ਮਹਾਰਾਜ ਦੇ ਬਹੁਤ ਸਾਰੇ ਸਥਾਨ ਨੇ ਜਿੱਥੇ ਸੱਚੇ ਪਾਤਸ਼ਾਹ ਜੀ ਨੇ ਚਰਨ ਪਾਏ, ਭਾਗ ਲਾਏ, ਬੜੇ ਹੀ ਕੌਤਕ ਵਰਤੇ ਜੀ। ਤੇ ਇੱਕ ਬੜੀ ਪਿਆਰੀ ਜਿਹੀ ਵਿਥਿਆ, ਸਾਨੂੰ ਸਮਝ ਆਏਗੀ ਕਿ ਸਤਿਗੁਰੂ ਕਰਦਾ ਕੀ ਹੈ। ਸਾਧ ਸੰਗਤ, ਹਜ਼ੂਰ ਕਾਫਲੇ ਸਮੇਤ ਬਠਿੰਡੇ ਵੱਲ ਨੂੰ ਤੁਰੇ ਜਾਂਦੇ ਆ ਤੇ ਇੱਕ ਗੱਲ ਚੇਤੇ 'ਚ ਰੱਖਿਓ, ਦਸ਼ਮੇਸ਼ ਪਾਤਸ਼ਾਹ ਜੀ ਐਵੇਂ ਨਹੀਂ ਤੁਰੇ ਜਾ ਰਹੇ। ਗੁਰੂ ਸਾਹਿਬ ਜੀ ਸਰੀਰ ਕਰਕੇ 41 ਸਾਲ 9 ਮਹੀਨੇ ਤੇ 15 ਦਿਨ ਦੀ ਸਰੀਰਕ ਆਰਬਲਾ ਭੋਗਦੇ ਆ। ਇੱਕ ਇੱਕ ਕਦਮ, ਇੱਕ ਇੱਕ ਤੱਕਣੀ ਪਿੱਛੇ ਕੋਈ ਰਮਜ਼ ਹੈ, ਕੋਈ ਮਕਸਦ ਹੈ। ਐਵੇਂ ਨਹੀਂ ਤੁਰੇ ਜਾ ਰਹੇ ਮਹਾਰਾਜ ਵੀ ਜਿੱਧਰ ਨੂੰ ਜੀ ਕੀਤਾ ਤੁਰ ਪਏ। ਚਲਦੇ ਚਲਦੇ ਇੱਕ ਢਾਬ ਦੇ ਕਿਨਾਰੇ, ਹੁਣ ਮਾਲਵਾ ਖੇਤਰ ਹੈ, ਖੁਸ਼ਕ ਇਲਾਕਾ ਹੈ, ਰੇਤਲੀ ਧਰਤੀ ਹੈ, ਪਾਣੀ ਦਾ ਟੁੱਟ ਹੈ। ਖਦਰਾਣੇ ਦੀ ਢਾਬ ਤੇ ਵੀ ਇਸੇ ਲਈ ਬੈਠੇ ਸੀ ਕਿ ਕਾਫਲਿਆਂ ਨੂੰ ਸਭ ਤੋਂ ਪਹਿਲੀ ਲੋੜ ਹੁੰਦੀ ਜਦੋਂ ਸਮੂਹ ਰੂਪ ਵਿੱਚ ਤੁਰਨਾ ਹੋਵੇ, ਜਦੋਂ ਨਾਲ ਗੱਡੇ ਹੋਣ, ਘੋੜੇ ਹੋਣ, ਬਲਦ ਹੋਣ, ਸੰਗਤ ਹੋਵੇ, ਤੇ ਸਭ ਤੋਂ ਪਹਿਲੀ ਲੋੜ ਹੁੰਦੀ ਹੈ ਮਨੁੱਖਾਂ ਵਾਸਤੇ ਵੀ ਤੇ ਜਾਨਵਰਾਂ ਵਾਸਤੇ ਵੀ ਪਾਣੀ ਦੀ, ਲੰਗਰ ਵਾਸਤੇ ਵੀ। ਤੇ ਬਹੁਤੀ ਵਾਰੀ ਉਤਾਰਾ ਜਦੋਂ ਵੀ ਮਹਾਰਾਜ ਨੇ ਕੀਤਾ, ਕਿਸੇ ਨਾ ਕਿਸੇ ਪਾਣੀ ਦੇ ਤੱਟ ਤੇ ਕੀਤਾ। ਦਸ਼ਮੇਸ਼ ਪਾਤਸ਼ਾਹ ਇੱਕ ਢਾਬ ਦੇ ਕਿਨਾਰੇ ਉਤਾਰਾ ਕਰਦੇ ਆ। ਛੋਟੀ ਜਿਹੀ ਢਾਬ ਸੀ। ਸ਼੍ਰੀ ਮੁਕਤਸਰ ਸਾਹਿਬ ਤੋਂ ਬਾਅਦ ਜਦੋਂ ਬਾਜਕ, ਬੰਬੀਹਾ, ਕਾਲ ਝਰਾਣੀ, ਇਹ ਨੇੜੇ ਨੇੜੇ ਪਿੰਡ ਨੇ, ਇਹਨਾਂ ਪਿੰਡਾਂ 'ਚੋਂ ਹੁੰਦੇ ਹੋਏ ਸਤਿਗੁਰੂ ਜੀ ਬਠਿੰਡੇ ਪਹੁੰਚਦੇ ਆ। ਕਿਲ੍ਹਾ ਹਾਜੀ ਰਤਨ ਜਿਹਨੂੰ ਅਸੀਂ ਕਹਿੰਦੇ ਆ, ਬੜਾ ਕਮਾਲ ਦਾ ਕਿਲ੍ਹਾ, ਉਹ ਵੀ ਵੇਖਣ ਵਾਲਾ। ਉਸ ਢਾਬ ਦੇ ਪਰਲੇ ਪਾਸੇ ਇੱਕ ਫਕੀਰ ਦੀ ਝੌਂਪੜੀ ਹੈ। ਇਸ ਫਕੀਰ ਦਾ ਨਾਂ ਸਾਡੇ ਇਤਿਹਾਸ ਦੇ ਅੰਦਰ ਲਿਖਿਆ ਇਬਰਾਹਿਮ ਫਕੀਰ। ਹੁਣ ਤੁਸੀਂ ਨਾਂ ਤੋਂ ਅੰਦਾਜ਼ਾ ਲਾ ਲਓਗੇ ਵੀ ਇਹ ਬੰਦਾ ਕਿਸੇ ਹੋਰ ਮੱਤ ਦਾ।
ਮਹਾਰਾਜ ਦੇ ਪਾਣੀ ਦੇ ਕਿਨਾਰੇ ਉੱਤੇ ਉਤਾਰਾ ਕੀਤਾ, ਸਿੱਖਾਂ ਨੇ ਤਿਆਰੀ ਆਰੰਭ ਕਰ ਦਿੱਤੀ, ਤੰਬੂ ਲੱਗੇ, ਆਸਣ ਲੱਗਿਆ ਗੁਰੂ ਸਾਹਿਬ ਜੀ ਦਾ। ਆਪੋ ਆਪਣੀਆਂ ਜ਼ਿੰਮੇਵਾਰੀਆਂ ਸਿੱਖ ਵੰਡਦੇ ਸੀ। ਲੰਗਰਾਂ ਵਾਲੇ ਲੰਗਰ ਦੀ ਤਿਆਰੀ 'ਚ ਲੱਗ ਗਏ, ਘੋੜਿਆਂ ਨੂੰ ਸਾਂਭਣ ਵਾਲੇ ਕੱਖ ਪੱਠੇ ਨੂੰ ਤੁਰ ਪਏ, ਕਿਸੇ ਨੂੰ ਬਾਲਣ ਦੀ ਲੋੜ ਸੀ। ਇੱਦਾਂ ਸਭ ਆਪੋ ਆਪਣੀ ਸੇਵਾ 'ਚ, ਜਿਵੇਂ ਤੁਸੀਂ ਲੱਗੇ ਹੋਏ ਸਾਧ ਸੰਗਤ। ਇਬਰਾਹੀਮ ਫਕੀਰ ਵੇਖਦਾ ਹੈ ਵੀ ਇਹ ਕੋਈ ਧਾਰਮਿਕ ਸ਼ਖਸੀਅਤ ਹੈ। ਉਹਦੀ ਨਿਗਾਹ ਪੈਂਦੀ ਹੈ। ਜਦੋਂ ਆਸਣ ਲੱਗਿਆ, ਜਦੋਂ ਚਵਰ ਤਖਤ ਛਤਰ ਦੇ ਮਾਲਕ ਬਿਰਾਜਮਾਨ ਹੋਏ, ਜਦੋਂ ਖਾਲਸਾ ਫੌਜਾਂ ਸਤਿਗੁਰਾਂ ਦੀ ਹਜ਼ੂਰੀ 'ਚ ਹਾਜ਼ਰ ਪ੍ਰਤਾਪੀ ਰੂਪ ਵਿੱਚ ਖੜੀਆਂ ਹੋਈਆਂ, ਤੇ ਇੱਕਦਮ ਇਹ ਦਰਵੇਸ਼ ਸਮਝ ਗਿਆ ਕਿ ਇਹ ਕੋਈ ਧਾਰਮਿਕ ਪੁਰਖ ਹੈ। ਕਦਮ ਰੁਕ ਗਏ। ਇੱਕ ਸੂਖਮ ਜਿਹਾ ਹੰਕਾਰ ਅੰਦਰ ਆ ਗਿਆ ਵੀ ਜਿਹਦੇ ਕੋਲ ਮੈਂ ਚੱਲਿਆ ਇਹ ਕਾਲੀ ਦਾੜ੍ਹੀ ਵਾਲਾ ਨੌਜਵਾਨ ਹੈ, ਭਰ ਜਵਾਨੀ ਦੀ ਉਮਰ ਕਹਿ ਸਕਦੇ ਹਾਂ ਅਸੀਂ, 42 ਸਾਲ ਪੂਰੇ ਨਹੀਂ ਹੋਏ। ਉਸ ਵੇਲੇ ਸੱਚੇ ਸਾਹਿਬ ਜੀ ਦਾ ਇਹ 40ਵਾਂ ਜਨਮ ਦਿਨ ਸੀ। 41 ਸਾਲ 9 ਮਹੀਨੇ ਤੇ 15 ਦਿਨ ਦੀ ਸਰੀਰਕ ਆਰਦਲਾ। ਸੂਖਮ ਜਿਹਾ ਹੰਕਾਰ ਆਇਆ, ਮੈਂ 125 ਵਰਿਆਂ ਦਾ ਦੁੱਧ ਚਿੱਟੀ ਦਾੜ੍ਹੀ ਵਾਲਾ ਬਜ਼ੁਰਗ, ਸਾਰੀ ਜ਼ਿੰਦਗੀ ਫਕੀਰੀ 'ਚ ਕੱਟੀ, ਤੇ ਮੈਂ ਚੱਲ ਕੇ ਜਾਵਾਂ ਇੱਕ ਨੌਜਵਾਨ ਕਾਲੀ ਦਾੜ੍ਹੀ ਵਾਲੇ ਕੋਲ। ਰੁਕ ਗਿਆ ਇਬਰਾਹਿਮ ਫਕੀਰ, ਰੁਕ ਗਿਆ। ਇੰਨੀ ਦੇਰ ਨੂੰ ਜਦੋਂ ਸਿੰਘ ਆਏ ਨਾ ਜੀ, ਕੋਈ ਬਾਲਣ ਇਕੱਠਾ ਕਰ ਰਿਹਾ, ਕੋਈ ਘੋੜਿਆਂ ਵਾਸਤੇ ਚਾਰਾ ਕੱਖ ਆਦਿਕ ਜੋ ਘੋੜਿਆਂ ਦੀ ਖੁਰਾਕ ਸੀ, ਤੇ ਸਿੰਘਾਂ ਨੂੰ ਬੁਲਾ ਕੇ ਪੁੱਛਦਾ ਏ 125 ਵਰਿਆਂ ਦਾ ਦੁੱਧ ਚਿੱਟੀ ਦਾੜ੍ਹੀ ਵਾਲਾ ਬਜ਼ੁਰਗ ਫਕੀਰ ਵੀ ਇਹ ਕੌਣ ਹਨ ਜਿਹੜੇ ਢਾਬ ਦੇ ਪਰਲੇ ਪਾਸੇ ਆਸਣ ਤੇ ਬੈਠੇ ਆ? ਹੁਣ ਆਸਣ ਤੇ ਬੈਠਣ ਤੋਂ ਅੰਦਾਜ਼ਾ ਤੇ ਲੱਗ ਗਿਆ ਕਿ ਉਹ ਧਾਰਮਿਕ ਪੁਰਖ ਨੇ। ਤੇ ਈਰਖਾ, ਜੇ ਸਧਾਰਨ ਹੁੰਦੇ ਤੇ ਸ਼ਾਇਦ ਮਿਲਣ ਲਈ ਚਲਿਆ ਜਾਂਦਾ। ਈਰਖਾ ਜਾਗ ਪਈ, ਮੈਂ ਵੱਡਾ ਧਾਰਮਿਕ, ਮੇਰੀ ਉਮਰ ਵੱਡੀ, ਮੇਰਾ ਤਪ ਵੱਡਾ। ਸਿੰਘਾਂ ਨੂੰ ਪੁੱਛਦਾ ਇਹ ਕੌਣ ਨੇ, ਤੇ ਸਿੰਘ ਦੱਸਦੇ ਨੇ ਇਹ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਹਨ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ। ਜਦੋਂ ਸਿੰਘਾਂ ਨੇ ਦੱਸਿਆ ਵੀ ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਹੁਣ ਸੋ ਤੇ ਸੁਣੀ ਸੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਜ਼ੁਲਮ ਦੇ ਹੜ੍ਹ ਨੂੰ ਠੱਲਣ ਵਾਸਤੇ ਆਪਣੇ ਪਿਤਾ ਨੂੰ ਸ਼ਹੀਦ ਕਰਵਾਇਆ, ਜਿਨ੍ਹਾਂ ਨੇ ਔਰੰਗਜ਼ੇਬੀ ਕਹਿਰ ਨੂੰ ਰੋਕਣ ਵਾਸਤੇ ਆਪਣੇ ਪੁੱਤਰ ਕੁਰਬਾਨ ਕਰਵਾਏ, ਜਿਨ੍ਹਾਂ ਨੇ 10 ਲੱਖ ਦਾ ਮੁਕਾਬਲਾ ਚਮਕੌਰ ਦੀ ਗੜ੍ਹੀ ਦੇ ਅੰਦਰ ਕੀਤਾ। ਸੋ ਤੇ ਸੁਣੀ ਸੀ, ਸਿੰਘਾਂ ਕੋਲੋਂ ਸੁਣ ਰਿਹਾ ਤੇ ਅੰਦਰ ਤਾਂਘ ਜਾਗੀ, ਮੈਂ ਦਰਸ਼ਨ ਕਰਾਂ।
ਇਬਰਾਹਿਮ ਫਕੀਰ ਚੱਲ ਕੇ ਸਤਿਗੁਰਾਂ ਦੇ ਕੋਲ ਚਲਿਆ ਗਿਆ। ਗੁਰੂ ਕੀ ਸੋ ਸੁਣੀਏ ਨਾ ਜੀ, ਹਉਮੈ ਮਰਦੀ ਹੈ, ਮਨ ਨੀਵਾਂ ਹੁੰਦਾ। ਹੁਣ 125 ਵਰਿਆਂ ਦਾ ਬਜ਼ੁਰਗ ਧੰਨ ਗੁਰੂ ਗੋਬਿੰਦ ਸਿੰਘ ਹਜ਼ੂਰ ਦੇ ਸਨਮੁਖ, ਜਿਵੇਂ ਅੱਜ ਸਾਹਿਬ ਚਵਰ ਤਖਤ ਦੇ ਮਾਲਕ ਬਿਰਾਜਮਾਨ ਨੇ ਨਾ, ਇਦਾਂ ਸਮਕਸ਼ ਹੋ ਕੇ ਝੋਲੀ ਅੱਡ ਕੇ ਕਹਿੰਦਾ ਵੀ ਹੇ ਕਲਗੀਧਰ ਪਾਤਸ਼ਾਹ, ਸਿੱਖੀ ਦੀ ਦਾਤ ਦੇ ਦਿਓ। ਖਿਆਲ ਕਰਿਓ ਜੀ, ਇੰਨਾ ਮਨ ਨੀਵਾਂ ਹੋਇਆ ਜਿਹੜਾ ਸੋਚਦਾ ਸੀ ਮੈਂ 125 ਵਰਿਆਂ ਦਾ ਫਕੀਰ, ਤੇ ਜਦੋਂ ਗੁਰੂ ਸਾਹਿਬ ਜੀ ਦੀ ਕੀਰਤੀ ਸੁਣੀ, ਗੁਰੂ ਸਾਹਿਬ ਜੀ ਦੇ ਗੁਣ ਸੁਣੇ, ਗੁਰੂ ਸਾਹਿਬ ਜੀ ਦੀ ਕਰਨੀ ਸੁਣੀ, ਮਨ ਨੀਵਾਂ ਹੋਇਆ, ਜਾਚਕ ਬਣ ਕੇ, ਮੰਗਤਾ ਬਣ ਕੇ ਗੁਰੂ ਦੇ ਸਨਮੁਖ ਖੜਾ ਹੋ ਕੇ ਦਾਤ ਮੰਗਦਾ ਇਬਰਾਹਿਮ ਫਕੀਰ ਕਿ ਸਿੱਖੀ ਦੀ ਦਾਤ ਪਾ ਦਿਓ ਝੋਲੀ 'ਚ। ਤੇ ਮਹਾਰਾਜ ਸ਼ਾਇਦ ਆਈ ਇਹਦੇ ਵਾਸਤੇ ਸੀ। ਸਤਿਗੁਰੂ ਜੀ ਮੁਸਕਰਾ ਕੇ ਕਹਿੰਦੇ ਨੇ, ਇਬਰਾਹੀਮ, ਸਿੱਖੀ ਦੀ ਦਾਤ ਸਾਰਿਆਂ ਨੂੰ ਨਹੀਂ ਮਿਲਦੀ। ਇਹਨੂੰ ਧਿਆਨ 'ਚ ਰੱਖਿਓ ਜੀ ਗੱਲ ਨੂੰ। ਹੁਣ ਤੁਸੀਂ ਹੈਰਾਨ ਹੋਵੋਗੇ ਵੀ ਇੱਥੇ ਤੇ ਇਹੀ ਪ੍ਰਚਾਰ ਕੀਤਾ ਜਾਂਦਾ ਵੀ ਕਿਸੇ ਨਾਲ ਵਿਤਕਰਾ ਨਹੀਂ ਕੀਤਾ ਜਾਂਦਾ। ਅਸੀਂ ਤੇ ਅੱਜ ਤੱਕ ਇਹੀ ਪ੍ਰਚਾਰ ਸੁਣਿਆ ਵੀ ਸਿੱਖੀ ਪ੍ਰਾਪਤ ਕਰਨ ਲਈ ਕਿਸੇ ਨਾਲ ਵਿਤਕਰਾ ਨਹੀਂ ਕੀਤਾ ਜਾਂਦਾ, ਕਿਸੇ ਦੀ ਜਾਤ, ਬਰਾਦਰੀ, ਪ੍ਰਾਂਤ, ਇਲਾਕਾ, ਰੰਗ, ਨਸਲ, ਭਿੰਨ ਭੇਦ ਕੋਈ ਮੰਨਿਆ ਹੀ ਨਹੀਂ ਜਾਂਦਾ। ਇਹ ਕਿੱਦਾਂ ਕਹਿ ਸਕਦੇ ਹਾਂ ਵੀ ਸਿੱਖੀ ਸਾਰਿਆਂ ਨੂੰ ਨਹੀਂ ਮਿਲ ਸਕਦੀ? ਭਾਗਾਂ ਵਾਲਿਓ, ਸਿੱਖੀ ਪ੍ਰਾਪਤ ਕਰਨ ਵਾਸਤੇ ਵਾਕਈ ਰੰਗ, ਨਸਲ, ਭਿੰਨ ਭੇਦ ਕੋਈ ਅਰਥ ਨਹੀਂ ਰੱਖਦਾ, ਪਰ ਦੁਨੀਆ ਉੱਤੇ ਇੱਕ ਸ਼ਖਸ ਜਿਹੜਾ ਉਹ ਸਿੱਖੀ ਨਹੀਂ ਪਾ ਸਕਦਾ। ਉਹ ਸ਼ਖਸ ਹੈ ਜਿਹੜੀ ਗੱਲ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਭਾਈ ਮੰਝ ਜੀ ਨੂੰ ਕਹੀ ਸੀ। ਜਿਸ ਦਿਨ ਭਾਈ ਮੰਝ ਜੀ ਕਬਰਾਂ ਨੂੰ ਪੂਜਣ ਵਾਲਾ, ਮੁਰਦਿਆਂ ਦੀ, ਗੁਰੂ ਕਲਗੀਧਰ ਪਿਤਾ ਜੀ ਦੇ ਬਚਨ ਤੁਸੀਂ ਪੜ੍ਹਦੇ ਸਾਧ ਸੰਗਤ, ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ, ਇਦਾਂ ਸਮਾਧੀ ਲਾ ਕੇ ਕੋਈ ਬਹਿ ਜੇ ਤੇ ਮਹਾਰਾਜ ਕਹਿੰਦੇ ਉਹ ਤੇ ਬਗਲਾ ਵੀ ਬਹਿੰਦਾ, ਬੈਠਾ ਕਾਹਦੇ ਵਾਸਤੇ ਹੈ? ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ ਬੈਠ ਰਹਿਓ, ਬਕ ਧਿਆਨ ਲਗਾਇਓ, ਨਹਾਤ ਫਿਰਿਓ ਲੀਏ ਸਾਤ ਸਮੁੰਦਰਨ। ਆਪਾਂ ਸਵੇਰੇ ਵੀ ਗੱਲ ਕਰ ਰਹੇ ਸੀ ਨਦੀਆਂ ਤੇ ਨਹਾਉਣਾ, ਤੇ ਸਤਿਗੁਰੂ ਜੀ ਕਹਿੰਦੇ ਇੱਕ ਨਦੀ ਛੱਡ ਸੱਤਾਂ ਸਮੁੰਦਰਾਂ ਸਾਰੀ ਦੁਨੀਆ ਦੇ ਪਾਣੀ ਨਾਲ ਨਹਾ ਲੈ, ਉਹਦੇ ਨਾਲ ਕੀ ਹੋਏਗਾ? ਤੇਰਾ ਲੋਕ ਪਰਲੋਕ ਸਵਰ ਜਾਏਗਾ। ਲੋਕ ਗਇਓ ਪਰਲੋਕ ਗਵਾਇਓ, ਬਾਸ ਕੀਓ ਬਖਿਆਨ ਸਿਓ ਬੈਸ ਕੈ, ਐਸੇ ਹੀ ਐਸੇ ਸੋ ਬੈਸ ਬਤਾਇਓ। ਤੁਸੀਂ ਹੁਣੇ ਬਚਨ ਸੁਣ ਰਹੇ ਸੀ, ਬੜਾ ਕਮਾਲ ਦਾ ਸੁਨੇਹਾ। ਔਰ ਇਹ ਨਹੀਂ ਕਿਹਾ ਕਿ ਸਿਰਫ ਸਿੱਖਾਂ ਨੂੰ ਕਹਿ ਰਹੇ ਹਾਂ ਵੀ ਤੁਹਾਡਾ ਭਲਾ ਕਿੱਦਾਂ ਹੋਏਗਾ। ਆਖਿਆ ਮੈਂ ਸਾਰੀ ਮਨੁੱਖਤਾ ਨੂੰ ਇਹ ਗੱਲ ਕਹਿੰਦਾ, ਸਾਰੀ ਕਾਇਨਾਤ ਵਾਸਤੇ ਇਹ ਉਪਦੇਸ਼ ਹੈ, ਸਾਰੀ ਸੰਸਾਰ ਸ੍ਰਿਸ਼ਟੀ ਦਾ ਭਲਾ ਹੋਏਗਾ। ਸਾਚ ਕਹੋ ਸੁਣ ਲੇਹੋ ਸਭੈ।
ਇਸ ਸੱਚ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਓ ਕਿ ਰੱਬ ਦੀ ਇਬਾਦਤ ਕਿਸੇ ਕਰਮਕਾਂਡ ਨਾਲ ਨਹੀਂ ਹੁੰਦੀ, ਅੱਖਾਂ ਮੀਟ ਕੇ ਨਹੀਂ ਹੁੰਦੀ, ਨਦੀਆਂ ਤੇ ਨਹਾਉਣ ਨਾਲ ਨਹੀਂ ਹੁੰਦੀ, ਭਾਵੇਂ ਸੱਤ ਸਮੁੰਦਰਾਂ ਵਿੱਚ ਨਹਾਉਂਦੇ ਫਿਰੋ। ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ, ਇਹ ਰੱਬ ਦੀ ਭਗਤੀ ਹੈ। ਭਾਖਿਆ, ਜਪਜੀ ਸਾਹਿਬ ਪੜ੍ਹਦੇ ਹੋ, ਭਾਖਿਆ ਮਤਲਬ ਬੋਲੀ। ਕਿਹੜੀ ਬੋਲੀ, ਕਿਹੜੀ ਭਾਸ਼ਾ ਬੋਲਣੀ ਹੈ ਜੀ ਰੱਬ ਨਾਲ ਗੱਲਾਂ ਕਰਨ ਲਈ? ਭਾਖਿਆ, ਬੋਲੋ ਨਾ ਅੱਗੇ, ਭਾਖਿਆ ਭਾਉ, ਭਾਉ ਦਾ ਮਤਲਬ ਪਿਆਰ। ਰੱਬ ਇੱਕੋ ਭਾਸ਼ਾ ਸਮਝਦਾ, ਉਹ ਹੈ ਪਿਆਰ ਦੀ ਭਾਸ਼ਾ। ਤੇ ਜੇ ਹਿਰਦੇ 'ਚ ਪਿਆਰ ਨਹੀਂ ਤੇ ਫਿਰ ਭਾਵੇਂ ਦੇਵ ਭਾਸ਼ਾ ਕਹਿ ਕੇ, ਖੁਦਾਈ ਭਾਸ਼ਾ ਕਹਿ ਕੇ ਜਿੰਨੂੰ ਮਰਜ਼ੀ ਵਡਿਆਂਦੇ ਫਿਰੀਏ, ਰੱਬ ਨਾਲ ਗੱਲ ਨਹੀਂ ਹੋ ਸਕਦੀ। ਜਿਸ ਭਾਸ਼ਾ 'ਚ ਨਫ਼ਰਤ ਹੈ, ਜਿਸ ਭਾਸ਼ਾ 'ਚ ਘਿਰਨਾ ਹੈ, ਈਰਖਾ ਹੈ, ਜਿਸ ਭਾਸ਼ਾ 'ਚ ਵੈਰ ਝਲਕਦਾ ਹੈ, ਉਸ ਭਾਸ਼ਾ ਨਾਲ ਰੱਬ ਦੀ ਬਾਤ ਨਹੀਂ ਕੀਤੀ ਜਾ ਸਕਦੀ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਇਹੀ ਰੱਬੀ ਇਬਾਦਤ ਹੈ। ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲਖਿਆ ਰਵਾਚੀ ਪਛਾਹ ਕੋ। ਕਹਾਂ ਭਇਓ ਜੋ ਦੁਲੋਚਨ ਮੂੰਦ ਕੈ ਬੈਠ ਰਿਓ ਬਗ ਧਿਆਨ ਲਗਾਇਓ। ਨਾਥ ਫਿਰੇ ਲਈਏ ਸਾਤ ਸਮੁੰਦਰਨ ਲੋਕ ਗਇਓ ਪਰਲੋਕ ਗਵਾਇਓ। ਬਾਸ ਕੀਓ ਬਖਿਆਨ ਸੋ ਬੈਸ ਕੇ ਐਸੇ ਹੀ ਐਸੇ ਸੋ ਬੈਸ ਬਤਾਇਓ। ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਕਾਹੂ ਲਖਿਓ ਅਰਵਾਚੀ ਦਿਸ਼ਾ ਮੈਂ, ਕਾਹੂ ਪਛਾਹ ਕੋ ਸੀਸ ਨਵਾਇਓ। ਕੋ ਬੁਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਧਾਇਓ। ਕੋਈ ਬੁੱਤਾਂ ਨੂੰ ਪੂਜ ਰਿਹਾ, ਕੋਈ ਮੁਰਦਿਆਂ ਨੂੰ ਪੂਜ ਰਿਹਾ। ਇਸ ਮੁਰਦੇ ਦੀ ਕਬਰ ਵਿੱਚੋਂ ਮੈਨੂੰ ਪਤਾ ਨਹੀਂ ਕੀ ਮਿਲੇਗਾ, ਇਸ ਚਿੰਨ੍ਹ ਨੂੰ ਪੂਜ ਕੇ ਮੈਨੂੰ ਕੀ ਮਿਲੇਗਾ। ਸਤਿਗੁਰੂ ਜੀ ਨੇ ਸਾਨੂੰ ਕਿਹਾ ਭਾਈ ਇਹਨਾਂ ਗੱਲਾਂ ਨਾਲ ਰੱਬ ਨਹੀਂ ਮਿਲਦਾ। ਕੋ ਬੁਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਧਾਇਓ। ਤੇ ਕੀ ਕਹਿੰਦੇ ਦਸ਼ਮੇਸ਼ ਪਾਤਸ਼ਾਹ ਕਰਮ ਨੂੰ? ਕੂੜ ਕਿਰਿਆ। ਸਾਰੇ ਬੋਲੋ ਜੀ, ਕੂੜ ਕਿਰਿਆ ਉਰਜਿਓ ਸਭ ਹੀ ਜਗ ਸ਼੍ਰੀ ਭਗਵਾਨ ਕੋ। ਇਹ ਨਹੀਂ ਰੱਬ ਦਾ ਰਾਹ ਹੈਗਾ। ਦੁਨੀਆ ਉੱਤੇ ਸਭ ਨੂੰ ਸਿੱਖੀ ਮਿਲ ਸਕਦੀ ਹੈ, ਪਰ ਜਿਹੜਾ ਕੂੜ ਕਿਰਿਆ ਚ ਉਲਝਿਆ ਨਾ, ਜਿਹੜੀ ਗੱਲ ਭਾਈ ਮੰਝ ਜੀ ਨੂੰ ਕਹੀ ਸੀ, ਮੰਝ ਜੀ ਸਿੱਖੀ ਤੇ ਸਿੱਖੀ ਨਹੀਂ ਟਿਕ ਸਕਦੀ। ਮਤਲਬ ਕੀ ਕਿ ਜਿਸ ਮਨੁੱਖ ਦੇ ਅੰਦਰ ਸਿੱਖੀ ਦਾ ਵਿਸ਼ਵਾਸ ਨਹੀਂ, ਇੱਕ ਅਕਾਲ ਪੁਰਖ ਦਾ ਭਰੋਸਾ ਨਹੀਂ, ਜਿਹੜਾ ਕਰਤੇ ਨੂੰ ਛੱਡ ਕੇ ਕਿਰਤਮ ਨਾਲ ਜੁੜਿਆ ਹੋਇਆ, ਬਿਨ ਕਰਤਾਰ ਨਾ ਕਿਰਤਮ ਮਾਨੋ।
ਤੁਸੀਂ ਰੱਬ ਨੂੰ ਕਿਸੇ ਵੀ ਨਾਂ ਨਾਲ ਬੁਲਾ ਲਓ, ਕੋਈ ਚਿੰਤਾ ਨਹੀਂ ਹੈ। ਕੋਈ ਖੁਦਾ ਕਹਿ ਲਏ, ਕੋਈ ਹਰੀ ਕਹਿ ਲਏ, ਕੋਈ ਭਗਵਾਨ ਕਹਿ ਲਏ, ਕੋਈ ਵਾਹਿਗੁਰੂ ਕਹਿ ਲਏ, ਕੋਈ ਚਿੰਤਾ ਨਹੀਂ ਹੈ। ਪਰ ਉਹ ਰੱਬ ਦਾ ਸਰੂਪ ਕੀ ਹੈ? ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਨਿਰਣਾ ਕਰ ਦਿੱਤਾ ਕਿ ਝਗੜਾ ਨਾਵਾਂ ਦਾ ਨਹੀਂ ਹੈ, ਰੱਬ ਨੂੰ ਸਮਝਣ ਦਾ ਯਤਨ ਕਰੋ ਕਿ ਉਹ ਕੀ ਹੈ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇ। ਨਾ ਕੋਈ ਉਹਦੀ ਮੂਰਤ ਹੈ, ਨਾ ਕੋਈ ਉਹਦਾ ਚਿੱਤਰ ਹੈ, ਨਾ ਕੋਈ ਉਹਦਾ ਬਿੰਬ ਹੈ, ਨਾ ਕੋਈ ਉਹਦੀ ਪ੍ਰਤਿਮਾ ਹੈ। ਤੇ ਜੇ ਕੋਈ ਥੜੀ ਨੂੰ, ਮੜੀ ਨੂੰ, ਚਿੰਨ੍ਹ ਨੂੰ, ਪੱਥਰ ਨੂੰ ਪੂਜ ਕੇ ਕਹੇ ਮੈਂ ਭਗਵਾਨ ਨੂੰ ਪਾ ਲੈਣਾ, ਗੁਰੂ ਸਾਹਿਬ ਜੀ ਇਹਨੂੰ ਕੂਰ ਕਿਰਿਆ ਕਹਿੰਦੇ ਆ, ਕੂਰ ਕਿਰਿਆ। ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇ, ਅਚਲ ਮੂਰਤ ਅਨਭਉ ਪ੍ਰਕਾਸ਼ ਅਮਤੋਜ ਕਹੀਜੈ, ਕੋਟ ਇੰਦਰ ਇੰਦਰਾਨ ਸ਼ਾਹ ਸ਼ਾਹਾਨ ਗਣੀਜੈ, ਤ੍ਰਿਭਵਨ ਮਹੀਪ ਸੁਰ ਨਰ ਅਸੁਰ। ਤ੍ਰੈ ਲੋਕੀ ਅੰਦਰ ਤਿੰਨਾਂ ਭਵਨਾਂ 'ਚ ਦੁਨੀਆ ਦਾ ਕੋਈ ਸ਼ਹਿਨਸ਼ਾਹ ਹੋਵੇ, ਕੋਈ ਦੇਵਤਾ ਹੋਵੇ, ਸਾਰੀ ਪ੍ਰਕਿਰਤੀ ਤੈਨੂੰ ਬੇਅੰਤ ਬੇਅੰਤ ਕਹਿ ਰਹੀ, ਪਾਤਸ਼ਾਹ ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਖੰਡਾ ਪ੍ਰਥਮੈ ਸਾਜ ਕੈ ਜਿਨ ਸਭ ਸੰਸਾਰ ਉਪਾਇਆ, ਤੈਥੋਂ ਹੀ ਬਲ ਰਾਮ ਲੈ ਨਾਲ ਬਾਣਾ ਦਹਿ ਸਰਕਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ, ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿੰਨੀ ਤਨ ਤਾਇਆ, ਕਿਨਹੀ ਤੇਰਾ ਅੰਤ ਨਾ ਪਾਇਆ। ਸਭ ਮੰਗਤੇ ਨੇ ਸਾਧ ਸੰਗਤ। ਤੇ ਜਿਹੜਾ ਕੂਰ ਕਿਰਿਆ ਚ ਉਲਝਿਆ ਹੈ ਉਹ ਸਿੱਖੀ ਨਹੀਂ ਪਾ ਸਕਦਾ। ਜਿਹਨੇ ਚੱਕਰ ਚਿਹਨ ਅਰ ਬਰਨ ਜਾਤ ਨਾਲ ਸੁਰਤ ਜੋੜੀ ਹੈ, ਧਿਆਨ ਧਰੋ ਤਿਹ ਕੋ ਮਨ ਮੈਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ। ਅਸੀਂ ਕਿਹਦਾ ਧਿਆਨ ਧਰ ਕੇ ਬਹਿੰਦੇ ਆ? ਕੀ ਹੈ ਸਾਡੀ ਸੁਰਤ ਦੇ ਅੰਦਰ ਜਦੋਂ ਤੁਸੀਂ ਬੰਦਗੀ 'ਚ ਲੀਨ ਹੁੰਦੇ ਹੋ? ਕੋਈ ਆਕਾਰ, ਕੋਈ ਵਜੂਦ, ਕੋਈ ਚਿੱਤਰ ਚਿੰਨ੍ਹ? ਕਲਗੀਧਰ ਪਾਤਸ਼ਾਹ ਕਹਿੰਦੇ ਨਹੀਂ, ਜਿਹਦੀ ਜੋਤ ਸਾਰੀ ਕਾਇਨਾਤ ਵਿੱਚ ਪਸਰੀ ਹੋਈ ਹੈ, ਧਿਆਨ ਧਰੋ ਤਿਹ ਕੋ ਮਨ ਮੈਂ, ਜਿਹ ਕੋ ਅਮਤੋਜ ਸਭੈ ਜਗ ਛਾਇਓ। ਜਿਹਦਾ ਜ਼ਹੂਰ ਸਾਰੀ ਕਾਇਨਾਤ 'ਚ ਵਰਤਿਆ ਹੋਇਆ, ਜਿਹਨੂੰ ਕਹਿੰਦੇ ਸਭ ਮੈਂ ਜੋਤ। ਇਹ ਤੇ ਨਹੀਂ ਕਿਹਾ ਵੀ ਨਹੀਂ ਉੱਤਰ ਵਾਲਿਆਂ 'ਚ ਜੋਤ ਵੱਖਰੀ ਹੈ, ਦੱਖਣ ਵਾਲਿਆਂ 'ਚ ਵੱਖਰੀ ਹੈ, ਕਾਲੇ 'ਚ ਵੱਖਰੀ ਹੈ, ਚਿੱਟੇ 'ਚ ਵੱਖਰੀ ਹੈ, ਸਿੱਖ 'ਚ ਵੱਖਰੀ ਹੈ, ਦੂਜੇ 'ਚ ਨਹੀਂ ਭਾਈ, ਸਾਰਿਆਂ ਜੀਵਾਂ ਵਿੱਚ ਇੱਕੋ ਹੀ ਜੋਤ ਹੈ। ਵਾਹਿਗੁਰੂ ਇੱਕ ਹੈ, ਕੋਈ ਵੀ ਨਾਂ ਰੱਖ ਲਓ, ਪਰ ਜਿਹਦੀ ਸੁਰਤ ਖਿੰਡੀ ਹੋਈ ਹੈ, ਬੁਤਾਨ ਤੇ ਮਿਰਤਾਨ ਦਾ ਪੁਜਾਰੀ ਹੈ, ਉਹ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਨਹੀਂ ਹੋ ਸਕਦਾ। ਸਿੱਖ ਤੇ ਬਣਨਾ ਹੈ ਸਿੱਖਿਆ ਨਾਲ, ਸਿੱਖ ਤੇ ਬਣਨਾ ਹੈ ਵਿਚਾਰ ਨਾਲ। ਤੇ ਜੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰ ਨਹੀਂ ਅਪਣਾ ਰਹੇ, ਫਿਰ ਅਸੀਂ ਸਿੱਖ ਕਿੱਦਾਂ ਬਣ ਸਕਦੇ ਹਾਂ ਜੀ?
ਸਿੱਖੀ ਸਿੱਖਿਆ, ਬੋਲੋ ਨਾ ਜੀ, ਸਿੱਖੀ ਸਿੱਖਿਆ ਗੁਰੂ ਦੀ ਵਿਚਾਰ ਸਿੱਖ ਬਣਾਉਂਦੀ ਹੈ। ਤੇ ਜੇ ਅਸੀਂ ਕਹਿੰਦੇ ਵੀ ਨਹੀਂ ਨਹੀਂ ਤੇਰੀ ਵਿਚਾਰ ਨੂੰ ਮੱਥਾ ਟੇਕਾਂਗੇ, ਕਮਾਲ ਹੋ ਗਈ ਗੁਰਮੁਖੋ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦੇ ਹਾਂ, ਗੁਰੂ ਨਾਨਕ ਨੂੰ ਮੰਨਦੇ ਹਾਂ, ਪਰ ਤੇਰੀ ਵਿਚਾਰ ਨੂੰ ਨਹੀਂ ਮੰਨਦੇ, ਫਿਰ ਅਸੀਂ ਸਿੱਖ ਕਿੱਦਾਂ ਬਣਾਂਗੇ? ਇਬਰਾਹੀਮ ਸਿੱਖੀ ਕਿੱਦਾਂ ਪਾ ਸਕਦਾ? ਤੂੰ 125 ਵਰੇ ਕਿਸ ਕਿਸ ਵਿਚਾਰ ਨੂੰ ਮੰਨਿਆ ਈ? ਅਸਰ ਹੈ ਨਾ ਅੰਦਰ। ਤੇ ਇਸ ਨਿਰਮਲ ਆਤਮਾ ਨੇ ਆਪਾ ਸਮਰਪਿਤ ਕਰਕੇ ਆਖਿਆ, ਹਾਂ ਮਹਾਰਾਜ, ਮੈਂ ਕੋਈ ਥਾਂ ਨਹੀਂ ਛੱਡੀ, ਮੈਂ ਅੱਜ ਤੱਕ ਕੋਈ ਥਾਂ ਨਹੀਂ ਛੱਡੀ। ਮੈਂ ਉਹਨਾਂ ਲੋਕਾਂ ਕੋਲ ਵੀ ਗਿਆ ਜਿਨ੍ਹਾਂ ਨੇ ਮੇਰੇ ਸਧਾਰਨ ਕੱਪੜੇ ਉਤਾਰੇ ਤੇ ਲੀਰਾਂ ਦੀਆਂ ਗੋਦੜੀਆਂ ਗਲ 'ਚ ਪਾ ਕੇ ਕਿਹਾ ਤੂੰ ਫਕੀਰ ਬਣ ਗਿਆ। ਮੈਂ ਉਹਨਾਂ ਲੋਕਾਂ ਕੋਲ ਵੀ ਗਿਆ ਜਿਨ੍ਹਾਂ ਨੇ ਮੇਰਾ ਸਿਰ ਮੂੰਹ ਮੁੰਡਿਆ, ਉਹਨਾਂ ਨੇ ਕਿਹਾ ਤੂੰ ਫਕੀਰ ਬਣ ਗਿਆ। ਮੈਂ ਉਹਨਾਂ ਲੋਕਾਂ ਕੋਲ ਵੀ ਗਿਆ ਜਿਨ੍ਹਾਂ ਨੇ ਮੈਨੂੰ ਜਟਾ ਜੂਟ ਬਣਾਇਆ, ਕਹਿੰਦੇ ਤੂੰ ਫਕੀਰ ਬਣ ਗਿਆ, ਤੂੰ ਚੇਲਾ ਬਣ ਗਿਆ, ਸੇਵਕ ਬਣ ਗਿਆ। ਮੈਂ ਉਹਨਾਂ ਲੋਕਾਂ ਕੋਲ ਵੀ ਗਿਆ ਜਿਨ੍ਹਾਂ ਨੇ ਕੰਨਾਂ ਨੂੰ ਪਾੜਿਆ, ਸਿਰ 'ਚ ਸਵਾਹ ਪਾਈ, ਆਖਿਆ ਤੂੰ ਚੇਲਾ ਬਣ ਗਿਆ, ਫਕੀਰ ਬਣ ਗਿਆ। ਮੈਂ ਉਹਨਾਂ ਲੋਕਾਂ ਕੋਲ ਵੀ ਗਿਆ ਜਿਨ੍ਹਾਂ ਨੇ ਹੱਥ 'ਚ ਠੂਠਾ ਫੜਾਇਆ ਤੇ ਦਰ ਦਰ ਤੇ ਮੰਗਣ ਤੋਰ ਦਿੱਤਾ, ਕਹਿੰਦੇ ਤੂੰ ਫਕੀਰ ਬਣ ਗਿਆ। ਹੇ ਕਲਗੀਆਂ ਵਾਲੇ ਪਾਤਸ਼ਾਹ, ਸਿਰ 'ਚ ਸਵਾਹ ਪਾ ਕੇ, ਹੱਥ ਠੂਠਾ ਫੜਾ ਕੇ ਦਰ ਦਰ ਦੇ ਉੱਤੇ ਭਟਕਣ ਵਾਲਾ, ਮੰਗਤਾ ਬਣਾਉਣ ਵਾਲੇ ਤੇ ਬੜੇ ਵੇਖੇ, ਪਰ ਮੰਗਤਿਆਂ ਨੂੰ ਸ਼ਹਿਨਸ਼ਾਹ ਬਣਾਉਣ ਵਾਲਾ ਪਹਿਲੀ ਵਾਰੀ ਵੇਖਿਆ। ਸਿੱਖੀ ਬਖਸ਼ ਦੇ।